ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਦੇ ਵਲੌਗ 'ਚ ਆਪਾਂ ਚੱਲੇ ਜੀ ਖਨੌਰੀ। ਬਾਕੀ ਇੱਕ ਗੱਡੀ ਰਹਿ ਗਈ ਜੀ, ਪਿੰਡ ਆ ਰਹੀ ਆ, ਯਾਨੀ ਕਿ 20-22 ਜਣੇ ਹੈਗੇ ਜੀ ਸਾਰੇ ਅੱਜ। ਤੇ ਕੱਲ੍ਹ ਟਰਾਲੀ ਚਲੀ ਗਈ ਸੀਗੀ ਜੀ, ਯਾਨੀ ਕਿ 14-15 ਜਣੇ ਕੱਲ੍ਹ ਚਲੇ ਗਏ ਸੀਗੇ। ਬਾਕੀ ਅੱਜ ਅਸੀਂ 20-22 ਜਣਿਆਂ ਦਾ ਗਾਈਡ, ਤਿੰਨ ਗੱਡੀਆਂ 'ਚ ਅੱਜ ਚੱਲੇ ਆ। ਇੱਕ ਗੱਡੀ ਆ ਰਹੀ ਆ ਪਿੱਛੇ ਆ। ਲਓ ਜੀ, ਘੱਗੇ ਪਹੁੰਚ ਗਏ ਹੁਣ ਆਪਾਂ। ਇੱਕ ਗੱਡੀ ਤਾਂ ਚਲੀ ਗਈ ਜੀ, ਜਿਹੜੀ ਤੀਜੀ ਗੱਡੀ ਸੀਗੀ ਆਪਣੇ ਨਾਲ, ਉਹ ਪਹੁੰਚਣ ਵਾਲੇ ਨੇ। ਆਪਾਂ ਨੂੰ ਸੀਗਾ ਥੋੜ੍ਹਾ ਜਿਹਾ ਕੰਮ, ਤਾਂ ਕਰਕੇ ਖੜ੍ਹ ਗਏ ਆ। ਬਸ ਹੁਣ ਚੱਲਣ ਲੱਗੇ ਜੀ। ਆ ਜਾਓ, ਹੁਣ ਖਨੌਰੀ ਚੱਲਦੇ ਆ ਸਿੱਧਾ। ਲਓ ਜੀ, ਜਾਮ ਦੇਖੋ, ਬਹੁਤ ਵੱਡਾ ਜਾਮ ਲੱਗਿਆ ਬਾਈ।
ਚਾਬੀ ਪਿੱਛੇ ਬੈਠੇ ਦੀ ਚਾਬੀ ਤਾਂ ਕੱਢ ਲਿਆ।
ਨਾਲੇ ਪਾਤੜਾਂ ਤੋਂ ਥੋੜ੍ਹਾ ਪਿੱਛੇ ਹੀ, ਯਾਨੀ ਕਿ ਘੱਟੋ ਘੱਟ 2-2.5 ਕਿਲੋਮੀਟਰ ਤੋਂ ਜ਼ਿਆਦਾ ਹੀ ਜਾਮ ਹੀ ਆ ਸਾਈਡ ਨੂੰ ਹਾਲੇ। ਲਓ ਜੀ, ਖਨੌਰੀ ਖੜ੍ਹੇ ਆਪਾਂ ਇਸ ਟਾਈਮ। ਤੁਸੀਂ ਜਾਮ ਦੇਖੋ, ਘੱਟੋ ਘੱਟ ਖਨੌਰੀ ਤੋਂ ਲੈ ਕੇ ਸਿਰੇ ਤੱਕ ਹੀ ਜਾਮ ਆ ਵੀਰੇ। ਕਿੰਨਾ ਕੁ ਜਾਮ ਆ ਵੀਰੇ ਅੱਗੇ ਤੱਕ?
ਬਹੁਤ ਜ਼ਿਆਦਾ ਬਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਜਿੰਨੇ ਵੀ ਤੁਸੀਂ ਕਹਿ ਦੋਗੇ, ਪਿੱਛੇ ਬਹੁਤ ਤੱਕ ਜਾਮ ਹੈ।
ਲਓ ਜੀ, ਅੱਜ ਕਿਸਾਨੀ ਨੇ ਆਪਣਾ ਫੇਰ ਦੁਬਾਰਾ ਜ਼ੋਰ ਦਿਖਾਤਾ।
ਹਾਂਜੀ, ਹਾਂਜੀ।
ਕਿਉਂਕਿ ਆਪਾਂ ਖਨੌਰੀ ਖੜ੍ਹੇ ਆ, ਖਨੌਰੀ ਤੋਂ ਤੁਹਾਨੂੰ ਸਾਰਾ ਦਿਖਾਉਂਦੇ ਆ, ਜਿੱਥੇ ਤੱਕ ਵੀ ਦਿਖਦਾ ਜਾਮ ਹੀ ਜਾਮ ਹੈ। ਇੱਕ ਸਾਈਡ ਦੇਖੋ।
ਅਸੀਂ ਤਾਂ ਬਹੁਤ ਘੱਟੋ ਘੱਟ 10 ਕਿਲੋਮੀਟਰ ਤੋਂ ਵੀ ਉੱਤੇ ਬੱਸ ਤੇ ਬਹਿ ਕੇ ਆਏ, ਨਾਲੇ ਇੰਨੀ ਠੰਡ ਦੇ ਵਿੱਚ ਵੀ ਇੰਨਾ ਜਾਮ ਆ, ਬੱਸ ਤੁਰਦੀ ਨਹੀਂ।
ਓਕੇ, ਓਕੇ ਵੀਰੇ।
ਹਾਂ, ਉੱਤੇ ਮੰਨ ਕੇ ਚੱਲ, ਉੱਤੇ ਬੈਠ ਕੇ ਆਏ ਇੰਨੀ ਠੰਡ ਦੇ ਵਿੱਚ ਵੀ।
ਠੀਕ ਹੈ ਜੀ, ਠੀਕ ਹੈ।
ਇੰਨਾ ਲੋਕਾਂ ਨੂੰ ਉਤਸ਼ਾਹ ਮੰਨ ਲਾ ਕਿਸਾਨੀ ਦਾ।
ਓਕੇ ਵੀਰੇ। ਲਓ ਜੀ, ਅੱਜ ਕਿਸਾਨਾਂ ਦਾ ਇਕੱਠ ਦੇਖ ਕੇ, ਕਿਉਂਕਿ ਮਹਾਂਪੰਚਾਇਤ ਸੀਗੀ ਅੱਜ, ਬਹੁਤ ਵੱਡਾ ਇਕੱਠ ਕਹਾਂਗੇ ਜੀ, ਲੱਖਾਂ ਦੀ ਗਿਣਤੀ ਹੈ ਇੱਥੇ ਅੱਜ ਲੋਕਾਂ ਦੀ। ਲਓ ਜੀ, ਇਕੱਠ ਬਹੁਤ ਜ਼ਿਆਦਾ। ਲਓ ਜੀ, ਅੱਜ ਪੰਜਾਬ ਦੁਬਾਰੋਂ ਪੂਰਾ ਉੱਠ ਖੜ੍ਹਾ, ਇੱਕ ਸਾਰ ਇਕੱਠਾ ਹੋ ਕੇ ਸਾਰਾ ਹੀ ਪੰਜਾਬ ਖਨੌਰੀ ਪਹੁੰਚਿਆ ਜੀ। ਦੇਖੋ।
ਲਓ ਜੀ, ਪਹੁੰਚ ਗਏ ਸਟੇਜ ਦੇ ਜਮਾ ਨੇੜੇ।
क्योंकि हमारे प्रधानमंत्री जब रूस और यूक्रेन जाते हैं तो कहते हैं कि बड़े से बड़े मुद्दों का समाधान बातचीत से ही होगा। वहां वो गांधीवादी सिद्धांतों की बात करते हैं, वहां वो बातचीत के सिद्धांतों की बात करते हैं, लेकिन इस देश के सबसे बड़े किसान संगठन का मुखिया सरदार जगजीत सिंह डल्लेवाल जी पिछले 40 दिनों से आमरण अनशन पे बैठे हैं, लेकिन हमारे देश की सरकार ने उनसे बातचीत करने की भी कोई कोशिश नहीं करी। इससे ज्यादा दुख और दुर्भाग्य की बात हमारे लिए कोई और हो नहीं सकती। माननीय प्रधानमंत्री जी, आप हर हफ्ते अपने मन की बात करते हैं। मैं कहूंगा, मन की बात करते नहीं है, इस उनकी कुर्बानी होगी या एमएसपी गारंटी कानून बनेगा। तो इसलिए हम सबकी जिम्मेदारी बनती है, हम सबकी जिम्मेदारी बनती है कि बिल्कुल पहरेदारी पूरी मजबूती से हम करने का काम करें। अंत में कुछ नारे लगवा के मैं अपनी बात को खत्म करूंगा और इतनी प्रार्थना आप सबसे करूंगा, साथियों, किसी तरीके की ढिलाई नहीं बरतनी। सरदार डल्लेवाल जी भी अपना अपना संदेश देंगे, जरूरी संदेश वो आपसे साझा करेंगे। इसलिए पूरे नारों के जोश के साथ सरदार जगजीत सिंह डल्लेवाल जी की ऊर्जा को बढ़ाने का काम करें। किसान मजदूर एकता जिंदाबाद। अपने अपने झंडे भी ऊपर कर ले एक बार सारे साथी, सारे साथी अपने अपने झंडे ऊपर कर ले, जहां तक भी आवाज जा रही है। किसान मजदूर एकता जिंदाबाद। सरदार जगजीत सिंह डल्लेवाल जिंदाबाद। सरदार जगजीत सिंह डल्लेवाल जिंदाबाद। डल्लेवाल जी आपकी सोच पे, डल्लेवाल जी आपकी सोच पे। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਵਿੱਚ ਰਜਿੰਦਰ ਸਿੰਘ, ਖੇਤੀ ਬਚਾਓ ਕਿਸਾਨ ਯੂਨੀਅਨ ਫਤਿਹਾਬਾਦ ਹਰਿਆਣਾ ਚਹਿਲ ਸਾਹਿਬ ਵੱਡਾ ਜੱਥਾ ਲੈ ਕੇ ਆਏ।
ਹਨਾ ਵਰਤੇ ਲੀਡਰਾਂ ਦੀ, ਤੁਹਾਡੇ ਵਰਗਿਆਂ ਦੀ punjab ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਲੋੜ ਹੈ। ਤੁਸੀਂ ਆਪਣਾ ਫੈਸਲਾ ਬਦਲ ਦਿਓ। ਅਸੀਂ ਤੁਹਾਨੂੰ ਲੋੜ ਸਮਝਦੇ ਹਾਂ ਤੁਹਾਡੀ, ਅਸੀਂ ਕੁਰਬਾਨੀ ਦੇ ਅਜੇ ਵਰਗਾ ਫੈਸਲਾ ਨਹੀਂ ਕਰਾਉਣਾ ਚਾਹੁੰਦੇ। ਤਾਂ ਉਹਨਾਂ ਨੇ ਸਾਡੀ ਗੱਲਬਾਤ ਸੁਣ ਕੇ, ਹੁਣ ਵੀ ਸੁਣ ਰਹੇ ਨੇ, ਸਾਨੂੰ ਜਵਾਬ 'ਚ ਕੀ ਕਿਹਾ?
ਉਹ ਕਹਿੰਦੇ, ਅਸੀਂ ਤੁਹਾਡੀ ਗੱਲ ਸੁਣ ਲਈ। ਮੈਂ ਜੋ ਫੈਸਲਾ ਕੀਤਾ, ਜਿਹੜੀਆਂ ਤੁਸੀਂ ਆਹ ਨੀਤੀਆਂ ਵਾਲੀ ਗੱਲ ਕੀਤੀ ਹੈ ਵੀ ਨੀਤੀਆਂ ਬਦਲਣ ਤੋਂ ਬਿਨਾਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੇ ਨੀਤੀਆਂ ਬਦਲਣੀਆਂ ਨੇ, ਮਰਨਾ ਪੈਣਾ ਦਾ ਅਰਥ ਇਹ ਹੈ। ਉਹ ਕਹਿੰਦੇ ਵੀ ਮੈਂ ਸੋਚ ਕੇ ਫੈਸਲਾ ਕੀਤਾ। ਉਹਨਾਂ ਨੇ ਸਾਨੂੰ ਇੱਕ ਗੱਲ ਨੋਟ
ਜਿਹੜੇ ਅੱਜ 40 ਦਿਨ ਭੁੱਖੇ ਨੇ ਤੇ ਏਡਾ ਵੱਡਾ ਸੰਘਰਸ਼ ਖੜ੍ਹਾ ਕਰਤਾ। ਅੱਜ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਦੱਸਦਾ ਆ ਵੀ ਮੋਦੀ, ਆਪਾਂ ਪਿੱਛੇ ਨਹੀਂ ਹਟਦੇ। ਬਹੁਤ ਧੱਕਾ ਕਰ ਲਿਆ ਤੁਸੀਂ ਕਿਰਤੀ ਲੋਕਾਂ ਨਾਲ, ਆਪਾਂ ਲੜਾਂਗੇ ਤੇ ਇੱਕ ਦਿਨ ਇਸ ਮੋਰਚੇ ਨੂੰ ਫਤਿਹ ਕਰਾਂਗੇ। ਐਮਐਸਪੀ ਦੀ ਲੜਾਈ ਬਾਬਾ ਜੀ, ਇਹ ਉਹ ਲੜਾਈ ਆ ਜਿਹੜੀ ਤੁਹਾਨੂੰ ਆਉਣ ਵਾਲੇ ਟਾਈਮ 'ਚ ਤਗੜਾ ਕਰੂਗੀ। ਤੁਸੀਂ ਵੱਡੇ ਵੱਡੇ ਸੰਘਰਸ਼ ਲੜਨ ਵਾਸਤੇ ਤਗੜੇ ਹੋਵੋਗੇ, ਤੁਸੀਂ ਰਾਜ ਵਾਲੇ ਪਾਸੇ ਨੂੰ ਅੱਗੇ ਵਧੋਗੇ। ਜਦੋਂ ਅਸੀਂ ਇਹ ਲੜਾਈਆਂ ਜਿੱਤਾਂਗੇ ਨਾ, ਫਿਰ ਲੋਕਾਂ ਨੂੰ ਵਿਸ਼ਵਾਸ ਹੋਣਾ ਆ, ਉਹ ਦਿੱਲੀ ਦੇ ਲੋਕਾਂ ਨੂੰ ਵੀ ਵਿਸ਼ਵਾਸ ਹੋਣਾ, ਸਾਰੇ ਦੇਸ਼ ਦੇ ਲੋਕਾਂ ਨੂੰ ਵਿਸ਼ਵਾਸ ਹੋਣਾ ਵੀ ਇਹ ਪੱਗਾਂ ਵਾਲੇ ਲੋਕ, ਇਹ ਦਾੜ੍ਹੇ ਵਾਲੇ ਲੋਕ, ਜਦੋਂ ਇਹ ਦੇਸ਼ ਜਦੋਂ ਇਹਨਾਂ ਦੇ ਹੱਥਾਂ 'ਚ ਆਊਗਾ ਨਾ, ਫਿਰ ਇਹ ਦੇਸ਼ ਬਚੂਗਾ। ਤਗੜੇ ਰਹੋ ਸਾਰੇ ਦੇ ਸਾਰੇ। ਨੌਜਵਾਨਾਂ ਨੂੰ ਬੇਨਤੀ ਕਰਦੇ ਆ ਬਾਬਾ ਜੀ, ਬਾਣੀ ਨਾਲ ਜੁੜੋ, ਨਿਤਨੇਮੀ ਹੋ, ਬਾਣੀ ਨੇ ਤੁਹਾਨੂੰ ਸਚਿਆਰ ਮਨੁੱਖ ਬਣਾਉਣਾ ਆ। ਠੀਕ ਆ, ਇਤਿਹਾਸ ਪੜ੍ਹਿਆ ਕਰੋ, ਇਤਿਹਾਸ ਤੁਹਾਨੂੰ ਲੜਾਈ ਲੜਨ ਦਾ ਬਲ ਬਖਸ਼ੂਗਾ ਤੇ ਵਾਹਿਗੁਰੂ ਮਿਹਰ ਕਰੂਗਾ। ਇਨ ਲੜਦੇ ਲੋਕਾਂ ਦੀ ਇੱਕ ਦਿਨ ਜਿੱਤ ਹੋਣੀ ਆ। ਚੜ੍ਹਦੀ ਕਲਾ ਚ ਰਹੋ ਪੰਜਾਬ ਦੇ ਲੋਕੋ, ਚੜ੍ਹਦੀ ਕਲਾ ਚ ਰਹੇ ਕੌਮ। ਇਸ ਕੌਮ ਨੇ ਸਾਰੀ ਦੁਨੀਆ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਕਰਨਾ ਆ, ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ। ਚੜ੍ਹਦੀ ਕਲਾ ਚ ਰਹਿਣਾ ਆ, ਸੰਘਰਸ਼ ਕਰਦੇ ਰਹਿਣਾ ਆ ਤੇ ਉਸ ਵਾਹਿਗੁਰੂ ਨੇ ਮਿਹਰ ਕਰਨੀ ਆ, ਆਪਾਂ ਇੱਕ ਦਿਨ ਜਿੱਤ ਕੇ ਘਰਾਂ ਨੂੰ ਜਾਵਾਂਗੇ। ਕੋਈ ਗਲਤੀ ਸਲਤੀ ਨਿਮਾਣੇ ਬੱਚੇ ਆ, ਕੁਝ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਸੰਗਤ ਤੋਂ ਮਾਫੀ ਮੰਗਦੇ ਆ। ਗੱਜ ਕੇ ਇੱਕ ਵਾਰ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਨੌਜਵਾਨ ਦਾ।
ਲਓ ਜੀ, ਲੋਕਾਂ ਨੇ ਘਰ ਨੂੰ ਕਰਤੀ ਵਾਪਸੀ, ਕਿਉਂਕਿ ਸ਼ਾਮ ਹੋ ਗਈ ਆ। ਠੀਕ ਆ ਜੀ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ।